ਇਹ ਜਿਹੜੀ ਦਰਸ਼ਨੀ ਡਿਉਢੀ ਦੇ ਆਪ ਜੀ ਨੂੰ ਅਸੀਂ ਦਰਸ਼ਨ ਕਰਾਉਣ ਲੱਗੇ ਆ ਨਾ ਜੀ, ਜਦੋਂ ਵੀ ਆਪਾਂ Anandpur sahib ਆਉਂਦੇ ਆ, ਨੱਬੇ ਪਰਸੈਂਟ ਸਿੱਖ ਬਾਹਰੋਂ ਗੁਰਦੁਆਰਾ Sahib ਦੇ ਦਰਸ਼ਨ ਕਰਕੇ ਚਲੇ ਜਾਂਦੇ ਨੇ, ਪਰ ਇੱਕ ਇਸ ਦਰਸ਼ਨੀ ਡਿਉਢੀ ਤੇ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦੇ ਨੇ, ਕਿਉਂਕਿ ਪੁਰਾਤਨ ਜੇ ਡਿਉਢੀ ਮੌਜੂਦ ਹੈ ਤਾਂ ਉਹ ਆਹੀ ਡਿਉਢੀ ਮੌਜੂਦ ਹੈ। ਜਦੋਂ Anandpur sahib ਵਸਾਇਆ ਗਿਆ ਸੀ ਤਾਂ ਉਹਦਾ ਮਾਰਗ ਰਸਤਾ ਜਿਹੜਾ ਸੀ, ਗੁਰੂ Sahib ਜੀ ਦੇ ਚੱਕ ਨਾਨਕੀ ਨੂੰ ਆਉਣ ਵਾਲਾ ਗੇਟ ਜਿਹੜਾ ਸੀ, ਇਹ ਡਿਉਢੀ ਸੀ, ਇਹ ਮੇਨ ਐਂਟਰੈਂਸ ਸੀ Anandpur sahib ਦੇ ਚੱਕ ਨਾਨਕੀ Guru tegh Bahadur Sahib ji ਦੇ ਵਸਾਏ ਹੋਏ ਆਪਣੇ ਘਰ ਦੀ। ਜਦੋਂ Guru tegh Bahadur Sahib ji Shaheed ਹੋ ਜਾਂਦੇ ਨੇ ਤਾਂ ਉਸ ਸਮੇਂ ਜਦੋਂ Guru tegh Bahadur Sahib ji ਦਾ ਸੀਸ ਸ੍ਰੀ Anandpur sahib ਵਿਖੇ ਲੈ ਕੇ ਆਇਆ ਜਾਂਦਾ, ਤਾਂ ਸਭ ਤੋਂ ਪਹਿਲਾਂ ਭਾਈ ਜੈਤਾ ਜੀ ਇਸੇ ਦਰਸ਼ਨ ਡਿਉਢੀ ਦੇ ਰਾਹੀਂ Guru tegh Bahadur Sahib ਦਾ ਸੀਸ ਲੈ ਕੇ Anandpur sahib ਪਹੁੰਚਦੇ ਨੇ।